ਭਗਤ ਨਾਮਦੇਵ। ਮਨ ਕੀ ਬਿਰਥਾ ਮਨ ਹੀ ਜਾਣੈ, ਕਹਿ ਬੂਝਲ ਜਾ ਆਗੇ ਕਹੀਐ। ਅੰਤਰਜਾਮੀ RAM ਰਵਾਈ, ਮੈਂ ਡਰ ਕੈਸੇ ਚਹੀਐ। ਬੇਦੀਅਲੇ ਗੋਪਾਲ ਗੁਸਾਈ, ਮੇਰਾ ਪ੍ਰਭੂ ਰਵਿਆ ਸਰਬੇ ਠਾਈ। ਰਹਾਉ। ਮਾਨੈ ਹਾਟ ਮਾਨੈ ਪਾਟ, ਮਾਨੇ ਹੈ ਪਾਸਾਰੀ। ਮਾਨੈ ਬਾਸੈ ਨਾਨਾ ਭੇਦੀ, ਭਰਮਤ ਹੈ ਸੰਸਾਰੀ। ਗੁਰ ਕੇ ਸ਼ਬਦ ਇਹ ਮਨ ਰਾਤਾ, ਦੁਬਿਧਾ ਸਹਿਜ ਸਮਾਣੀ। ਸਭੋ ਹੁਕਮ ਹੁਕਮ ਹੈ ਆਪੈ, ਨਿਰਭਉ ਸੁਮਤ ਵਿਚਾਰੀ। ਜੋ ਜਨ ਜਾਨ ਭਜੇ ਪਰਖੋਤਮ, ਤਾਂ ਚੀ ਅਵਗਤ ਬਾਣੀ। ਨਾਮਾ ਕਹੇ ਜਗ ਜੀਵਨ ਪਾਇਆ, ਹਿਰਦੇ ਅਲਖ ਵਿਡਾਣੀ। ਪ੍ਰਭਾਤੀ। ਆਦਿ ਜੁਗਾਦਿ ਜੁਗਾਦਿ ਜੁਗੋ ਜੁਗ, ਤਾ ਕਾ ਅੰਤ ਨ ਜਾਣਿਆ। ਸਰਬ ਨਿਰੰਤਰ RAM ਰਹਿਆ, ਰਬ ਐਸਾ ਰੂਪ ਬਖਾਨਿਆ। ਗੋਬਿੰਦ ਗਾਜੈ ਸ਼ਬਦ ਬਾਜੈ, ਆਨੰਦ ਰੂਪੀ ਮੇਰੋ ਰਾਮਈਆ। ਰਹਾਉ। ਬਾਵਨ ਬੀਖੂ ਬਾਨੇ ਬੀਖੈ, ਬਾਸੂ ਤੇ ਸੁਖ ਲਾਗੀਲਾ। ਸਰਬੈ ਆਦਿ ਪਰਮ ਪਰਮਲਾਦ, ਕਾਸ਼ਟ ਚੰਦਨ ਭਇਲਾ। ਤੁਮਚੇ ਪਾਰਸ ਹਮਚੇ ਲੋਹਾ, ਸੰਖੇ ਕੰਚਨ ਭਇਲਾ। ਤੂੰ ਦਿਆਲ ਰਤਨ ਲਾਲ, ਨਾਮਾ ਸਾਚ ਸਮਾਇਲਾ। ਪ੍ਰਭਾਤੀ। ਅਕੁਲ ਪੁਰਖ ਇਕ ਚਲਿਤ ਉਪਾਇਆ, ਘਟ ਘਟ ਅੰਤਰ ਬਰਮ ਲੁਕਾਇਆ। ਜੀ ਕੀ ਜੋਤ ਨ ਜਾਣੈ ਕੋਈ, ਤੈ ਮੈਂ ਕੀਆ ਸੋ ਮਾਲੂਮ ਹੋਈ। ਰਹਾਉ। ਜਿਉ ਪਰਗਾਸਿਆ ਮਾਟੀ ਕੁੰਭਿਓ, ਆਪ ਹੀ ਕਰਤਾ ਬੀਠਲ ਦੇਉ। ਜੀ ਕਾ ਬੰਧਨ ਕਰਮ ਵਿਆਪੈ, ਜੋ ਕਿਛ ਕੀਆ ਸੋ ਆਪੇ ਆਪੈ। ਪਰਮਤ ਨਾਮ ਦਿਓ ਇਹ ਜੀਉ ਚਿਤਵੈ ਸੋ ਲਹੇ, ਅਮਰ ਹੋਏ ਸਦ ਆਕੁਲ ਰਹੇ। ਪਰਮਤ ਨਾਮ ਦਿਓ ਇਹ ਜੀਉ ਚਿਤਵੈ ਸੋ ਲਹੇ, ਅਮਰ ਹੋਏ ਸਦ ਆਕੁਲ ਰਹੇ।